ਸੋਸ਼ਲ ਮੀਡੀਆ ਤੇ ਇੱਕ ਵੀਡੀਓ ਲਗਾਤਾਰ ਵਾਇਰਲ ਹੁੰਦੀ ਦਿਖਾਈ ਦੇ ਰਹੀ ਆ, ਜਿਸ ਦੇ ਵਿੱਚ ਇੱਕ ਕੁੜੀ ਹੈ ਜਿਹੜੀ ਉਹ ਇੱਕ ਸ਼ੈਲਟਰ ਦੇ ਵਿੱਚ ਖੜੀ ਦਿਖਾਈ ਦਿੰਦੀ ਆ। ਤਾਂ ਉੱਥੇ ਇੱਕ ਵਿਅਕਤੀ ਆਉਂਦਾ, ਜਿਸ ਦੇ ਵੱਲੋਂ ਉਸ ਨੂੰ ਪਹਿਲਾਂ ਤਾਂ ਜਿਹੜਾ ਰੱਜ ਕੇ ਜਿਹੜਾ ਕੰਧਿਆਂ ਤੋਂ ਫੜ ਕੇ ਉਹਨੂੰ ਇੱਕ ਤਰ੍ਹਾਂ ਝੰਜੋੜਿਆ ਜਾਂਦਾ ਤੇ ਉਸ ਤੋਂ ਜਿਹੜਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਪਰ ਉੱਥੇ ਆਲੇ ਦੁਆਲੇ ਲੋਕਾਂ ਦੀ ਜਿਹੜੇ ਜ਼ਮੀਰ ਤੇ ਗੱਲ ਕਰਨੀ ਹੋਵੇਗੀ, ਕਿਸ ਤਰ੍ਹਾਂ ਉਹ ਜ਼ਮੀਰ ਮਰੇ ਲੋਕ ਨੇ ਜਿਨ੍ਹਾਂ ਨੇ ਉਸ ਕੁੜੀ ਦੀ ਮਦਦ ਤੱਕ ਨਹੀਂ ਕੀਤੀ ਤੇ ਖੜ ਕੇ ਜਿਹੜਾ ਤਮਾਸ਼ਾ ਦੇਖਦੇ ਰਹੇ। ਜਦੋਂ ਉਸ ਕੁੜੀ ਦੇ ਵੱਲੋਂ ਜਿਹੜਾ ਉੱਥੇ ਰੌਲਾ ਪਾਇਆ ਗਿਆ ਤਾਂ ਉਹ ਜਿਹੜਾ ਉੱਥੇ ਵਿਅਕਤੀ ਸੀਗਾ ਜਿਹੜਾ ਉਸ ਤੋਂ ਫੋਨ ਖੋਹਣ ਦੀ ਕੋਸ਼ਿਸ਼ ਕਰਦਾ ਸੀ ਤਾਂ ਉਹ ਉੱਥੋਂ ਭੱਜ ਕੇ ਨਿਕਲ ਜਾਂਦਾ। ਪਰ ਹੁਣ ਕੈਲਗਰੀ ਪੁਲਿਸ ਦੇ ਵੱਲੋਂ ਜਿਹੜਾ ਕੁਝ ਸਮੇਂ ਦੇ ਵਿੱਚ ਹੀ ਉਸ ਵਿਅਕਤੀ ਨੂੰ ਜਿਹੜਾ ਕਾਬੂ ਕਰ ਲਿਆ ਗਿਆ, ਜਿਸ ਨੇ ਚੋਰੀ ਦੇ ਇਰਾਦੇ ਦੇ ਨਾਲ ਜਿਹੜੀ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ। ਤਾਂ ਕੁੜੀ ਦੇ ਵੱਲੋਂ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਕੁਝ ਸਮੇਂ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜਾ ਪੁਲਿਸ ਦੇ ਵੱਲੋਂ ਉਸ ਚੋਰ ਨੂੰ ਫੜ ਲਿਆ ਜਾਂਦਾ। ਦੱਸ ਦਈਏ ਕਿ ਕੈਲਗਰੀ ਡਾਊਨਟਾਊਨ 'ਚ ਇੱਕ ਟ੍ਰਾਂਜ਼ਿਟ ਸ਼ੈਲਟਰ 'ਚ ਖੜੀ ਇੱਕ ਪੰਜਾਬੀ ਮੁਟਿਆਰ ਇੱਕ ਗੋਰੇ ਵਿਅਕਤੀ ਦੇ ਵੱਲੋਂ ਹਮਲਾ ਕੀਤੇ ਜਾਣ ਦੀ ਵੀਡੀਓ ਵਾਇਰਲ ਹੋਈ ਹੈ। ਉਸ ਨੂੰ ਬੁਰੀ ਤਰ੍ਹਾਂ ਝੰਜੋੜਨ, ਮੋਬਾਈਲ ਖੋਹਣ ਦੀ ਕੋਸ਼ਿਸ਼ ਕਰਨ ਵਾਲੇ ਹਮਲਾਵਰ ਨੂੰ ਕੈਲਗਰੀ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਗ੍ਰਿਫਤਾਰ ਕਰ ਲਿਆ। ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ 'ਚ ਦਿਖਾਈ ਦਿੰਦਾ ਕਿ ਹਮਲਾਵਰ ਟ੍ਰਾਂਜ਼ਿਟ ਸ਼ੈਲਟਰ ਦੇ ਵਿੱਚ ਆਉਂਦਾ ਤੇ ਅੰਦਰ ਖੜੀ ਕੁੜੀ ਨੂੰ ਮੋਢਿਆਂ ਤੋਂ ਫੜ ਕੇ ਸ਼ੀਸ਼ੇ ਸਾਹਮਣੇ ਧੱਕਦਾ। ਜਦੋਂ ਕੁੜੀ ਚੀਕਦੀ ਹੋਈ ਸੁਣਾਈ ਦਿੰਦੀ ਆ ਤਾਂ ਇਹ ਘਟਨਾ ਐਤਵਾਰ ਦੁਪਹਿਰ ਕਰੀਬ 1:40 ਦੀ ਹੈ। ਪੁਲਿਸ ਦਾ ਕਹਿਣਾ ਹੈ ਕਿ ਹਮਲਾਵਰ ਨੇ ਉਸ ਦੀ ਪਾਣੀ ਦੀ ਬੋਤਲ ਖਿੱਚੀ, ਉਸ ਦੇ ਚਿਹਰੇ ਤੇ ਪਾਣੀ ਛਿੜਕਿਆ, ਉਸ ਤੋਂ ਬਾਅਦ ਮੋਢਿਆਂ ਤੋਂ ਫੜ ਕੇ ਮੋਬਾਈਲ ਖੋਹਣ ਦੀ ਜਿਹੜੀ ਇਹ ਕੋਸ਼ਿਸ਼ ਕਰਦਿਆਂ ਉਸ ਨੂੰ ਝੰਜੋੜਨਾ ਸ਼ੁਰੂ ਕਰ ਦਿੱਤਾ। ਇਸ ਮੌਕੇ ਕਰੀਬ ਇੱਕ ਦਰਜਨ ਲੋਕ ਪਲੇਟਫਾਰਮ ਤੇ ਮੌਜੂਦ ਸੀ, ਕਿਸੇ ਨੇ ਉਸ ਨੂੰ ਕੁਝ ਨਹੀਂ ਕਿਹਾ ਤੇ ਜਾਣ ਦਿੱਤਾ। ਇਸ ਘਟਨਾ ਉਪਰੰਤ ਕੈਲਗਰੀ ਪੁਲਿਸ ਨਾਲ ਸੰਪਰਕ ਕਰਨ ਤੇ ਸੀਨੀਅਰ ਕਾਂਸਟੇਬਲ ਰਣਵੀਰ ਸਿੰਘ ਰੰਧਾਵਾ ਨੇ ਦੱਸਿਆ ਕਿ ਹਮਲਾਵਰ ਨੂੰ ਇਸ ਘਟਨਾ ਨੂੰ ਅੰਜਾਮ ਦਿੰਦਿਆਂ ਮੋਬਾਈਲ ਤੋਂ ਬਿਨਾਂ ਮੌਕੇ ਤੋਂ ਭੱਜ ਗਿਆ। ਪੀੜਤ ਲੜਕੀ ਦੇ ਵੱਲੋਂ ਪੁਲਿਸ ਨੂੰ ਕਾਲ ਕੀਤੀ ਗਈ। ਗਵਾਹਾਂ ਨੇ ਇਸ ਸ਼ੱਕੀ ਨੂੰ ਲੱਭਣ ਦੇ ਵਿੱਚ ਮਦਦ ਕੀਤੀ, ਜਿਸ ਨੂੰ ਥੋੜ੍ਹੇ ਸਮੇਂ ਬਾਅਦ ਈਸਟ ਵਿਲੇਜ ਚੋਂ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਪੁਲਿਸ ਨੇ ਇਸ ਘਟਨਾ ਨੂੰ 25 ਮਿੰਟਾਂ ਦੇ ਅੰਦਰ ਹੀ ਸ਼ੱਕੀ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਸੀ। ਸ਼ੱਕੀ ਹਮਲਾਵਰ ਦੀ ਪਛਾਣ 31 ਸਾਲਾ ਬਿਡੇਨ ਜੋਸੇਫ ਜੇਮਸ ਫਰੈਂਚ ਦੇ ਵਜੋਂ ਹੋਈ ਹੈ। ਇਸ ਦੌਰਾਨ ਕੈਲਗਰੀ ਪੁਲਿਸ ਨੇ ਸਪਸ਼ਟ ਕੀਤਾ ਕਿ ਇਸ ਘਟਨਾ ਨੂੰ ਨਸਲੀ ਹਮਲਾ ਨਹੀਂ ਮੰਨਿਆ ਜਾ ਸਕਦਾ, ਹਾਲਾਂਕਿ ਪੁਲਿਸ ਮਾਮਲੇ ਦੀ ਪੂਰੀ ਜਾਂਚ ਕਰ ਰਹੀ ਹੈ। ਇਹ ਸੱਚਮੁੱਚ ਜਿਹੜਾ ਚੋਰੀ ਦਾ ਮਸਲਾ ਸੀ ਜਾਂ ਫਿਰ ਨਸਲੀ ਹਮਲਾ ਸੀ, ਇਸ ਨੂੰ ਲੈ ਕੇ ਪੁਲਿਸ ਜ਼ਰੂਰ ਜਾਂਚ ਕਰ ਰਹੀ ਹੈ। 25 ਮਿੰਟਾਂ ਦੇ ਵਿੱਚ ਜਿਹੜਾ ਉਸ ਹਮਲਾਵਰ ਨੂੰ ਜਿਹੜਾ ਕਾਬੂ ਕਰ ਲਿਆ ਜਾਂਦਾ, ਜਿਸ ਨੇ ਇੱਕ ਪੰਜਾਬੀ ਮੁਟਿਆਰ ਤੇ ਜਿਹੜਾ ਉਹ ਹਮਲਾ ਕੀਤਾ ਸੀ। ਪੰਜਾਬ ਦੀ ਰਹਿਣ ਵਾਲੀ ਉਹ ਲੜਕੀ ਸੀ ਜਿਸ ਤੇ ਉਸ ਗੋਰੇ ਦੇ ਵੱਲੋਂ ਹਮਲਾ ਕੀਤਾ ਗਿਆ ਸੀ, ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਸਦੇ ਚਿਹਰੇ ਤੇ ਜਿਹੜਾ ਪਾਣੀ ਮਾਰਿਆ ਗਿਆ ਸੀ। ਇਦਾਂ ਦੀ ਜਿਹੜੀ ਘਟਨਾ ਹੈ ਉਹ ਕੈਲਗਰੀ ਤੋਂ ਸਾਹਮਣੇ ਆਈ ਆ, ਜਿੱਥੇ ਇੱਕ ਪੰਜਾਬੀ ਮੁਟਿਆਰ ਤੇ ਜਿਹੜਾ ਹਮਲਾ ਕੀਤਾ ਗਿਆ, ਪਰ ਪੁਲਿਸ ਕਾਬਲੇ ਤਾਰੀਫ ਜਿਹੜਾ ਕੰਮ ਕੀਤਾ ਪੁਲਿਸ ਨੇ, 25 ਮਿੰਟਾਂ ਦੇ ਅੰਦਰ ਅੰਦਰ ਹੀ ਉਸ ਹਮਲਾਵਰ ਨੂੰ ਜਿਹੜਾ ਕਾਬੂ ਕਰ ਲਿਆ ਗਿਆ।